ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਅਚਾਰ। ਇਹ ਆਪਾਂ ਔਲੇ ਲਏ ਅੱਧਾ ਕਿਲੋ, ਕਿਲੋ ਗਲਗਲਾਂ ਲਈਆਂ ਆਪਾਂ, ਇੱਕ ਪਾਈਆ ਆਪਾਂ ਲਿਆ ਅਦਰਕ ਤੇ ਪਾਈਆ ਹੀ ਆਪਣੀ 250 ਗ੍ਰਾਮ ਇਹ ਮਿਰਚਾਂ ਵਾ, ਕੁਛ ਮੋਟੀਆਂ ਵਾ ਤੇ ਕੁਛ ਬਰੀਕ ਆ ਇਸ ਤਰ੍ਹਾਂ ਦੀਆਂ। ਇਹਨਾਂ ਦਾ ਆਪਾਂ ਬਣਾਵਾਂਗੇ ਅਚਾਰ। ਅਚਾਰ ਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਆ, ਇਹ ਬਿਲਕੁਲ ਸਿੰਪਲ ਹੀ ਪਾਵਾਂਗੇ। ਇਹ ਜਵੈਣ ਪਾਵਾਂਗੇ, ਜਵੈਣ ਵਾਲਾ ਆਪਾਂ ਅਚਾਰ ਬਣਾਵਾਂਗੇ ਗਲਗਲ ਦਾ। ਤੇ ਇਹ ਆਪਾਂ ਹਲਦੀ ਪਾਵਾਂਗੇ 1 ਚਮਚਾ। ਤੇ ਇਹ ਲੂਣ ਆ, ਕਾਲਾ ਲੂਣ ਆ 50 ਗ੍ਰਾਮ, 50 ਗ੍ਰਾਮ ਹੀ ਲੂਣ ਇੱਕ ਚਿੱਟਾ ਵਾ ਸੇਧਾ, ਨਾਲ ਥੋੜ੍ਹੀ ਜਿਹੀ ਰਾਈ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਰਤਨਜੋਤ ਰੰਗਤ ਵਾਸਤੇ। ਤੇ ਅਚਾਰ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣਾ ਵਾ। ਜਿਹੜੇ ਪਰਿਵਾਰ ਨੇ ਆਪਣੇ ਨੇ ਖਾਣਾ, ਉਹ ਬਿਲਕੁਲ ਮਸਾਲੇ ਨਹੀਂ ਖਾਂਦੇ, ਆਪਾਂ ਮਸਾਲੇ ਜ਼ਿਆਦਾ ਨਹੀਂ ਪਾਉਂਦੇ। ਇਹ ਆਪਾਂ ਥੋੜ੍ਹਾ ਜਿਹਾ ਮਸਾਲਾ ਪਾਵਾਂਗੇ, ਜਿਹੜਾ ਆਪਾਂ ਅੱਗੇ ਔਲੇ ਦਾ ਅਚਾਰ ਪਾਇਆ ਸੀ, ਉਹ ਆਪਣੇ ਔਲੇ ਖਤਮ ਹੋ ਗਏ ਤੇ ਉਹੀ ਮਸਾਲਾ ਆਪਾਂ ਕੱਢ ਕੇ ਦੁਬਾਰਾ ਯੂਜ਼ ਕਰਨਾ ਵਾ। ਆਪਾਂ ਕੱਟ ਲਾਂਗੇ ਗਲਗਲਾਂ ਵੀ, ਆਪਾਂ ਕੱਟ ਲਾਂਗੇ ਚੰਗੀ ਤਰ੍ਹਾਂ ਤੇ ਔਲੇ ਆਪਾਂ ਭਾਫ ਵਾਸਤੇ ਧਰ ਦਿੰਨੇ ਆ ਅੱਗ ਤੇ। ਚਲੋ ਜੀ, ਆਪਾਂ ਔਲਿਆਂ ਨੂੰ ਭਾਫ ਦਵਾਉਣ ਵਾਸਤੇ ਰੱਖਤਾ, ਇਹਨੂੰ ਢੱਕ ਦਿੰਨੇ ਆ। ਹੁਣ ਜਿਹੜਾ ਬਾਕੀ ਅਚਾਰ, ਇਹਨੂੰ ਆਪਾਂ ਇਹਦੀ ਕਟਿੰਗ ਕਰ ਲੈਨੇ ਆ ਤੇ ਕੱਟ ਲਾਂਗੇ ਮਿਰਚਾਂ ਨੂੰ ਚੰਗੀ ਤਰ੍ਹਾਂ, ਇਹਨਾਂ ਦੇ ਡੰਡਲ ਲਾਹ ਲੈਨੇ ਆ। ਤੇ ਚਲੋ ਜੀ, ਆਪਾਂ ਹੁਣ ਅਚਾਰ ਦੀ ਤਿਆਰੀ ਕਰਦੇ ਆਂ, ਅਚਾਰ ਬਣਾਉਨੇ ਆਂ ਤੇ ਇਹਨੂੰ ਆਪਾਂ ਲਾਉਨੇ ਆਂ ਅੱਜ ਤੜਕਾ। ਤੜਕਾ ਲਾਉਣ ਵਾਸਤੇ ਆਪਾਂ ਪੈਨ ਰੱਖ ਲਿਆ ਤੇ ਆਪਾਂ ਤੇਲ ਪਾ ਲਾਂਗੇ ਸਰੋਂ ਦਾ। ਇਹ ਜਿਹੜੀਆਂ ਮਿਰਚਾਂ ਮੋਟੀਆਂ, ਇਹਦੇ ਵਿੱਚ ਆਪਾਂ ਮਸਾਲਾ ਪੁਰਾਣੇ ਅਚਾਰ ਵਾਲਾ ਹੀ ਭਰ ਦਿੱਤਾ ਵਾ ਤੇ ਇਹ ਹੁਣ ਆਪਾਂ ਮਾੜਾ ਜਿਹਾ ਸੇਕ ਲਵਾ ਲਾਂਗੇ। ਤੇ ਜਿਹੜੀਆਂ ਛੋਟੀਆਂ ਮਿਰਚਾਂ ਉਦਾਂ ਹੀ ਪਾ ਰਹੇ ਆਂ ਆਪਾਂ ਕੱਟ ਮਾਰ ਕੇ।
ਅਦਰਕ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਜਿਹੜੇ ਅਚਾਰ ਨੂੰ ਆਪਾਂ ਸੇਕ ਲਵਾਉਣਾ ਸੀ, ਉਹ ਆਪਣਾ ਤਿਆਰ ਹੋ ਗਿਆ ਵਾ। ਇੰਨਾ ਕੁ ਸੇਕ ਆਪਾਂ ਲਵਾਉਣਾ ਤੇ ਹੁਣ ਆਪਾਂ ਪਾ ਦਾਂਗੇ ਵਿੱਚ ਗਲਗਲ। ਇਹਨੂੰ ਗਲਗਲ ਨੂੰ ਪਾ ਕੇ ਆਪਾਂ ਸੇਕ ਤੋਂ ਅਚਾਰ ਲਾਹ ਲਾਂਗੇ, ਇਹਨੂੰ ਆਪਾਂ ਸੇਕ ਨਹੀਂ ਲਵਾਉਣਾ। ਲੋ ਜੀ, ਅਚਾਰ ਆਪਣਾ ਮਿਕਸ ਗਲਗਲ, ਔਲੇ, ਅਦਰਕ, ਮਿਰਚਾਂ ਦਾ ਤਿਆਰ ਹੋ ਗਿਆ ਵਾ। ਅਚਾਰ ਆਪਾਂ ਇੱਕ ਡੱਬੇ 'ਚ ਕੱਢ ਲਾਂਗੇ, ਦੋ ਧੁੱਪਾਂ ਲਵਾਵਾਂਗੇ, ਫੇਰ ਇਹ ਖਾਣ ਯੋਗ ਹੋ ਜਾਊਗਾ। ਤੇ ਜੇ ਸਾਡੀ ਰੈਸਪੀ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।